ਰਮਨ ਜੀ ਦਾ ਤੇ ਹੋਰ ਸਾਰਿਆਂ ਦਾ ਜਿਨ੍ਹਾਂ ਨੇ ਆ ਦੁੱਖ ਦੀ ਘੜੀ ਚ ਸਾਰੇ ਵਰਕਰ ਇਕੱਠੇ ਹੋ ਕੇ ਟੂਰੀ ਤੇ ਚੋਕਰ ਦਾ ਇੰਜ਼ਾਮ ਕੀਤਾ ਹੈ ਕੋਈ ਤਕਰੀਬ 9-10 ਆਸਟ੍ਰੇਲੀਆ ਭੇਜ ਰਹੇ ਆ ਅਕਤੂਬਰ ਤੇ ਤੇ ਜਿੱਥੇ ਜਿੱਥੇ ਨੁਕਸਾਨ ਹੋਇਆ ਨੁਕਸਾਨ ਹੋਇਆ ਦੂਜੇ ਉੱਥੇ ਅੱਜ ਜਸਮਾਨ ਭੇਜ ਰਹੇ ਆ ਜਿਵੇਂ ਅੱਜ ਇਹਨਾਂ ਨੇ ਕੀਤਾ ਮੈਂ ਹੱਥ ਜੋੜ ਕੇ ਸਾਰੇ ਨੂੰ ਬੇਨਤੀ ਕਰਦਾ ਸਾਰੇ ਹਲਕੇ ਵਾਲਿਆਂ ਨੂੰ ਪੂਰੇ ਪੰਜਾਬ ਪੂਰੇ ਪੰਜਾਬ ਜੀ ਬੇਨਤੀ ਕਰਦਾ ਹੈ ਕਿ ਜਿਹਦਾ ਜਿੰਨਾ ਸਾਧਨ ਹੋਵੇ ਆਪਾਂ ਮਦਦ ਕਰੀਏ ਕਿਉਂਕਿ ਬਹੁਤ ਬੁਰੀ ਹਾਲਤ ਹੈ ਉਹਨਾਂ ਪਿੰਡਾਂ ਵਿੱਚ ਜਿੱਥੇ ਲੋਕ ਫਸੇ ਹੋਏ ਐ ਤੇ ਮੈਂ ਸਾਰੇ ਵਰਕਰਾਂ ਨੂੰ ਬੇਨਤੀ ਕਰਦਾ ਕਿ ਜਦੋਂ ਪਾਣੀ ਥੱਲੇ ਜਾਊਗਾ ਫਿਰ ਆਪਣੇ ਟਰੈਕਟਰ ਟਰਾਲੀ ਲੈ ਕੇ ਉਥੇ ਬੰਦ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਬੰਨੇ ਵੀ ਜੀ ਮੁੱਖ ਮੰਤਰੀ ਇਹ ਨਹੀਂ ਕੋਈ ਗੱਲ ਹੈ ਸਰਕਾਰ ਜਿਹੜੀ ਆ ਕਿਤੇ ਦਿਖਾਈ ਨਹੀਂ ਦੇ ਰਹੀ ਕਿਤੇ ਨਜ਼ਰ ਦੇਖੋ ਹੁਣ ਸਰਕਾਰ ਤਾਂ ਹੈ ਨਹੀਂ ਜੀ ਆ ਸੱਚੀ ਗੱਲ ਹੈ ਨਾ ਇਹਨਾਂ ਨੇ ਕੁਝ ਕਰਨਾ